ਬਾਡੀ ਵਾਸ਼ ਕਰਨੀ ਆ। ਬਾਡੀ ਨੂੰ ਵਾਸ਼ ਕਰਨ ਤੋਂ ਬਾਅਦ ਤੁਸੀਂ ਇੱਕ ਆਇਲਿੰਗ ਕਰਨੀ ਆ।
ਓਕੇ।
ਜਿਹੜਾ ਆਇਲ ਮੈਂ ਵੈਸੇ ਤਾਂ ਲੋਕਾਂ ਨੂੰ ਕਹਿੰਦਾ ਵੀ ਤਿਲ ਦਾ ਤੇਲ ਲਾ ਲਓ ਸਰਦੀਆਂ 'ਚ, ਗਰਮੀਆਂ 'ਚ ਲਾ ਲਓ ਸਰੋਂ ਦਾ ਤੇਲ। ਪੈਰਾਂ ਦੇ ਨੋਹਾਂ 'ਚ ਵੀ ਐਂ ਚੰਗੀ ਤਰ੍ਹਾਂ ਗਿੱਲਾ ਕਰੋ, ਡਿਪ ਕਰੋ, ਉਂਗਲੀਆਂ ਨੂੰ ਵੀ ਚੰਗੀ ਤਰ੍ਹਾਂ ਡਿਪ ਕਰੋ, ਉਸ ਤੋਂ ਬਾਅਦ ਪੂਰੀ ਬਾਡੀ ਤੇ ਮਲ ਦਿਓ, ਬਹੁਤ ਬੈਸਟ ਆ।
ਜੀ।
ਪਰ ਜਿਹੜੇ ਲੋਕੀ ਕਹਿੰਦੇ ਸਕਿਨ ਸਾਡੀ ਜ਼ਿਆਦਾ ਇੱਦਾਂ ਲੱਗਦਾ ਵੀ ਸਮੇਂ ਤੋਂ ਪਹਿਲਾਂ ਬੁੜੀ ਹੋ ਰਹੀ ਆ, ਸਮੇਂ ਤੋਂ ਪਹਿਲਾਂ ਖਰਾਬ ਹੋ ਰਹੀ ਆ,
ਜੀ।
ਹਾਂਜੀ ਹਾਂਜੀ।
ਜਾਂ ਸ਼ੂਗਰ ਦੇ ਮਰੀਜ਼ ਬਹੁਤ ਨੇ ਜਿਨ੍ਹਾਂ ਦੀ ਸਕਿਨ ਖਰਾਬ ਹੋ ਜਾਂਦੀ ਆ, ਜਾਂ ਹੋਰ ਕਈ ਬਿਮਾਰੀਆਂ ਕਰਕੇ ਵੀ ਹੁੰਦੀ ਆ, ਉਹਨਾਂ ਵਾਸਤੇ ਇੱਕ ਤੇਲ ਬਣਾਇਆ ਸੀ, ਉਹਦਾ ਨਾਮ ਦਿੱਤਾ ਸੀ ਲਜਬ ਆਇਲ।
ਹਾਂਜੀ।
ਉਹ ਪਿਆ ਮੈਡਮ ਸੁਨਹਿਰੀ ਢੱਕਣ ਵਾਲਾ।
ਵਾਹ,
ਹਾਂ,
ਵੀ ਪੈਕਿੰਗ ਹੀ ਕਿੰਨੀ ਸੋਹਣੀ ਹੈ ਉਹਦੀ,
ਹਨਾ,
ਹਾਂ।
ਹਨਾ?
<laughs> ਇਹ
ਉੱਤੇ ਕਰਾਊਨ ਦਿੱਤਾ ਗੋਲਡਨ ਐਨ।
ਮੈਂ ਐਕਚੁਅਲੀ ਕਦੋਂ ਦੀ ਇਹੀ ਦੇਖ ਰਹੀ ਸੀ।
ਉਹੀ ਤਾਂ ਹੀ ਤਾਂ ਸਰ ਕਹਿ ਰਹੇ ਨੇ ਨਾ ਵੀ ਜਦੋਂ ਤੱਕ ਗੋਲਡਨ ਢੱਕਣ ਲਾ ਦਿੰਦੇ ਆ, ਫਿਰ ਸਾਰੇ ਜਣੇ ਕਹਿੰਦੇ ਨੇ
<laughs> ਹਾਂ ਹਾਂ
ਸਾਰੇ
ਵੀ ਹੁਣ ਲਾ
ਇਹ
ਅਟਰੈਕਟਿਵ ਹੋ ਜਾਂਦੀ ਹੈ ਚੀਜ਼।
ਲਾਂਗੇ।
ਇਹ ਚੀਜ਼ ਕੋਈ ਵਧੀਆ ਹੀ ਹੋਊਗੀ।
ਫ੍ਰੈਗਰੈਂਸ ਲੈ ਸਕਦੀ?
ਹਾਂ।
ਹਾਂ, ਇਹ
ਵਧੀਆ।
ਫ੍ਰੈਗਰੈਂਸ ਨਹੀਂ ਹੈਗੀ ਦੀ।
ਅੱਛਾ।
ਨਹੀਂ ਹੈਗੀ ਜੀ।
ਅੱਛਾ।
ਹਾਂ, ਵਿਦਆਊਟ ਫ੍ਰੈਗਰੈਂਸ।
ਇਹਦੇ ਵਿੱਚ ਨਾ ਦੇਖੋ ਤੁਸੀਂ, ਇਹਦੇ ਵਿੱਚ ਜੜੀ ਬੂਟੀਆਂ ਨਾਲ ਪਾਈਆਂ ਨੇ ਮੈਂ,
ਓਕੇ।
ਓਕੇ।
ਤਾਂ ਕਿ ਉਹ ਖਰਾਬ ਨਾ ਹੋਵੇ ਤੇਲ, ਚਾਹੇ ਕਿੰਨੀ ਦੇਰ ਪਿਆ ਰਹੇ।
ਹਾਂਜੀ ਹਾਂਜੀ ਹਾਂਜੀ।
ਜੀ।
ਔਰ ਇਹ ਇੱਕ ਮਹੀਨਾ ਚੱਲਦਾ, ਹਫਤੇ 'ਚ ਇੱਕ ਦਿਨ ਪੂਰੀ ਬਾਡੀ ਤੇ ਲੱਗ ਜਾਂਦਾ ਹੈ, ਚਾਰ ਵਾਰੀ ਲੱਗ ਜਾਂਦਾ ਹੈ,
ਅੱਛਾ, ਬਾਡੀ ਲਈ ਹੈ।
ਬਾਡੀ ਲਈ,
ਫੁੱਲ ਬਾਡੀ
ਅੱਛਾ।
ਕਿਉਂਕਿ ਉਹ ਡਰਾਈ ਹੋ ਜਾਂਦਾ ਨਾ ਫਿਰ ਉਹਦੇ
ਮਸਾਜ। ਹਾਂ,
ਹਾਂਜੀ।
ਨਾਲ, ਤੇ ਤਾਂ ਜ਼ਰੂਰੀ ਹੈ ਇਹ ਨਾਲ।
ਔਰ
ਹੂੰ।
ਜਿਨ੍ਹਾਂ ਦੇ ਘਰਾਂ 'ਚ ਬਜ਼ੁਰਗ ਨੇ ਨਾ ਜੀ, ਜੇ ਤੁਸੀਂ ਸੱਚਮੁੱਚ ਰੱਬ ਦੀ ਪੂਜਾ ਕਰਨੀ ਆ, ਇੱਕ ਵਾਰੀ ਆਪਣੇ ਬਜ਼ੁਰਗ ਦੀ ਬਾਡੀ ਤੇ ਇਹਦੀ ਮਸਾਜ ਕਰਕੇ ਦੇਖੋ,
ਜੀ।
ਓ।
ਅੱਛਾ ਜੀ, ਦਿਖਾਇਓ ਜੀ ਇੱਕ ਵਾਰੀ।
ਕਿੰਨੀਆਂ ਸੀਸਾਂ ਨਿਕਲਦੀਆਂ ਨੇ ਉੱਥੋਂ।
ਨਾਲੇ ਪੁੰਨ ਨਾਲੇ ਫਲੀਆਂ।
ਹਾਂ, ਕਿੰਨੀਆਂ ਸੀਸਾਂ। ਔਰ ਇਹਦੇ ਨਾਲ ਉਹ ਰਿਲੈਕਸ ਹੋ ਜਾਂਦਾ ਜੀ।
Body massage
ਹਾਂਜੀ ਹਾਂਜੀ।
ਬਜ਼ੁਰਗ ਨੂੰ ਉਹ ਪੁੱਛਦੇ ਕਿੱਥੇ ਆ,
yoga videos.
ਓਕੇ।
ਉਹਦੀ ਰਿਲੈਕਸੇਸ਼ਨ ਬਹੁਤ ਜ਼ਰੂਰੀ ਆ।
ਮੇਰੇ ਖਿਆਲ ਬਜ਼ੁਰਗਾਂ ਲਈ ਤਿਲ ਦਾ ਤੇਲ ਤਾਂ ਬਹੁਤ ਅੱਛਾ ਹੈ ਨਾ ਸਰਦੀਆਂ 'ਚ ਨਾ।
ਹਾਂ, ਸਭ ਤੋਂ ਵਧੀਆ ਜੀ, ਸਭ ਤੋਂ ਵਧੀਆ ਜੀ।
ਹੂੰ
ਬਾਡੀ ਵਾਸ਼ ਕਰਨੀ ਆ, ਬਾਡੀ ਨੂੰ ਵਾਸ਼ ਕਰਨ ਤੋਂ ਬਾਅਦ ਤੁਸੀਂ ਇੱਕ ਆਇਲਿੰਗ ਕਰਨੀ ਆ।
ਹੂੰ
ਓਕੇ।
ਜਿਹੜਾ ਆਇਲ ਮੈਂ ਵੈਸੇ ਤਾਂ ਲੋਕਾਂ ਨੂੰ ਕਹਿੰਦਾ ਵੀ ਤਿਲ ਦਾ ਤੇਲ ਲਾ ਲਓ ਸਰਦੀਆਂ 'ਚ,
ਹਾਂਜੀ
ਹੂੰ ਹੂੰ
ਗਰਮੀਆਂ 'ਚ ਲਾ ਲਓ ਸਰੋਂ ਦਾ ਤੇਲ।
ਹੂੰ ਹੂੰ
ਪੈਰਾਂ ਦੇ ਨੋਹਾਂ 'ਚ ਵੀ ਐਂ ਚੰਗੀ ਤਰ੍ਹਾਂ ਗਿੱਲਾ ਕਰੋ, ਡਿਪ ਕਰੋ, ਉਂਗਲੀਆਂ ਨੂੰ ਵੀ ਚੰਗੀ ਤਰ੍ਹਾਂ ਡਿਪ ਕਰੋ, ਉਸ ਤੋਂ ਬਾਅਦ ਪੂਰੀ ਬਾਡੀ ਤੇ ਮਲ ਦਿਓ, ਬਹੁਤ ਬੈਸਟ ਆ।
ਹੂੰ
ਜੀ।
ਹੂੰ
ਪਰ ਜਿਹੜੇ ਲੋਕੀ ਕਹਿੰਦੇ ਸਕਿਨ ਸਾਡੀ ਜ਼ਿਆਦਾ ਇੱਦਾਂ ਲੱਗਦਾ ਵੀ ਸਮੇਂ ਤੋਂ ਪਹਿਲਾਂ ਬੁੜੀ ਹੋ ਰਹੀ ਆ,
ਜੀ।
ਹੂੰ ਹੂੰ
ਸਮੇਂ ਤੋਂ ਪਹਿਲਾਂ ਖਰਾਬ ਹੋ ਰਹੀ ਆ,
ਹਾਂਜੀ ਹਾਂਜੀ।
ਹੂੰ
ਜਾਂ ਸ਼ੂਗਰ ਦੇ ਮਰੀਜ਼ ਬਹੁਤ ਨੇ ਜਿਨ੍ਹਾਂ ਦੀ ਸਕਿਨ ਖਰਾਬ ਹੋ ਜਾਂਦੀ ਆ, ਜਾਂ ਹੋਰ ਕਈ ਬਿਮਾਰੀਆਂ ਕਰਕੇ ਵੀ ਹੁੰਦੀ ਆ, ਉਹਨਾਂ ਵਾਸਤੇ ਇੱਕ ਤੇਲ ਬਣਾਇਆ ਸੀ, ਉਹਦਾ ਨਾਮ ਦਿੱਤਾ ਸੀ ਲਜਬ ਆਇਲ।
ਹਾਂਜੀ।
ਉਹ ਪਿਆ ਮੈਡਮ ਸੁਨਹਿਰੀ ਢੱਕਣ ਵਾਲਾ।
ਵਾਹ,
ਹਾਂ
ਵੀ ਪੈਕਿੰਗ ਹੀ ਕਿੰਨੀ ਸੋਹਣੀ ਹੈ ਉਹਦੀ,
ਹਨਾ,
ਹਾਂ।
ਹਨਾ?
<laughs> ਇਹ
ਉੱਤੇ ਕਰਾਊਨ ਦਿੱਤਾ ਗੋਲਡਨ ਐਨ।
ਮੈਂ ਐਕਚੁਅਲੀ ਕਦੋਂ ਦੀ ਇਹੀ ਦੇਖ ਰਹੀ ਸੀ।
ਉਹੀ ਤਾਂ ਹੀ ਤਾਂ ਸਰ ਕਹਿ ਰਹੇ ਨੇ ਨਾ ਵੀ ਜਦੋਂ ਤੱਕ ਗੋਲਡਨ ਢੱਕਣ ਲਾ ਦਿੰਦੇ ਆ, ਫਿਰ ਸਾਰੇ ਜਣੇ ਕਹਿੰਦੇ ਨੇ
<laughs> ਹਾਂ ਹਾਂ
ਸਾਰੇ
ਵੀ ਹੁਣ ਲਾ
ਇਹ
ਅਟਰੈਕਟਿਵ ਹੋ ਜਾਂਦੀ ਹੈ ਚੀਜ਼।
ਲਾਂਗੇ।
ਚੀਜ਼ ਕੋਈ ਵਧੀਆ ਹੀ ਹੋਊਗੀ।
ਫ੍ਰੈਗਰੈਂਸ ਲੈ ਸਕਦੀ?
ਹਾਂ।
ਹਾਂ, ਇਹ
ਵਧੀਆ।
ਫ੍ਰੈਗਰੈਂਸ ਨਹੀਂ ਹੈਗੀ ਦੀ।
ਅੱਛਾ।
ਨਹੀਂ ਹੈਗੀ ਜੀ।
ਅੱਛਾ।
ਹਾਂ, ਵਿਦਆਊਟ ਫ੍ਰੈਗਰੈਂਸ।
ਇਹਦੇ ਵਿੱਚ ਨਾ ਦੇਖੋ ਤੁਸੀਂ, ਇਹਦੇ ਵਿੱਚ ਜੜੀ ਬੂਟੀਆਂ ਨਾਲ ਪਾਈਆਂ ਨੇ ਮੈਂ,
ਓਕੇ।
ਓਕੇ।
ਤਾਂ ਕਿ ਉਹ ਖਰਾਬ ਨਾ ਹੋਵੇ ਤੇਲ, ਚਾਹੇ ਕਿੰਨੀ ਦੇਰ ਪਿਆ ਰਹੇ।
ਹਾਂਜੀ ਹਾਂਜੀ ਹਾਂਜੀ।
ਜੀ।
ਔਰ ਇਹ ਇੱਕ ਮਹੀਨਾ ਚੱਲਦਾ, ਹਫਤੇ 'ਚ ਇੱਕ ਦਿਨ ਪੂਰੀ ਬਾਡੀ ਤੇ ਲੱਗ ਜਾਂਦਾ ਹੈ, ਚਾਰ ਵਾਰੀ ਲੱਗ ਜਾਂਦਾ ਹੈ,
ਅੱਛਾ, ਬਾਡੀ ਲਈ ਹੈ।
ਬਾਡੀ ਲਈ,
ਫੁੱਲ ਬਾਡੀ
ਅੱਛਾ।
ਕਿਉਂਕਿ ਉਹ ਡਰਾਈ ਹੋ ਜਾਂਦਾ ਨਾ ਫਿਰ ਉਹਦੇ
ਮਸਾਜ। ਹਾਂ,
ਹਾਂਜੀ।
ਨਾਲ, ਤੇ ਤਾਂ ਜ਼ਰੂਰੀ ਹੈ ਇਹ ਨਾਲ।
ਔਰ
ਹੂੰ।
ਜਿਨ੍ਹਾਂ ਦੇ ਘਰਾਂ 'ਚ ਬਜ਼ੁਰਗ ਨੇ ਨਾ ਜੀ, ਜੇ ਤੁਸੀਂ ਸੱਚਮੁੱਚ ਰੱਬ ਦੀ ਪੂਜਾ ਕਰਨੀ ਆ, ਇੱਕ ਵਾਰੀ ਆਪਣੇ ਬਜ਼ੁਰਗ ਦੀ ਬਾਡੀ ਤੇ ਇਹਦੀ ਮਸਾਜ ਕਰਕੇ ਦੇਖੋ,
ਜੀ।
ਓ।
ਅੱਛਾ ਜੀ, ਦਿਖਾਇਓ ਜੀ ਇੱਕ ਵਾਰੀ।
ਕਿੰਨੀਆਂ ਸੀਸਾਂ ਨਿਕਲਦੀਆਂ ਨੇ ਉੱਥੋਂ।
ਨਾਲੇ ਪੁੰਨ ਨਾਲੇ ਫਲੀਆਂ।
ਹਾਂ, ਕਿੰਨੀਆਂ ਸੀਸਾਂ। ਔਰ ਇਹਦੇ ਨਾਲ ਉਹ ਰਿਲੈਕਸ ਹੋ ਜਾਂਦਾ ਜੀ।
Body massage
ਹਾਂਜੀ ਹਾਂਜੀ।
ਬਜ਼ੁਰਗ ਨੂੰ ਉਹ ਪੁੱਛਦੇ ਕਿੱਥੇ ਆ,
yoga videos.
ਓਕੇ।
ਉਹਦੀ ਰਿਲੈਕਸੇਸ਼ਨ ਬਹੁਤ ਜ਼ਰੂਰੀ ਆ।
ਮੇਰੇ ਖਿਆਲ ਬਜ਼ੁਰਗਾਂ ਲਈ ਤਿਲ ਦਾ ਤੇਲ ਤਾਂ ਬਹੁਤ ਅੱਛਾ ਹੈ ਨਾ ਸਰਦੀਆਂ 'ਚ ਨਾ।
ਹਾਂ, ਸਭ ਤੋਂ ਵਧੀਆ ਜੀ, ਸਭ ਤੋਂ ਵਧੀਆ ਜੀ।
ਹੂੰ।